ਗੁਰਦੀਪ ਸਿੰਘ ਨਕਸ਼ਦੀਪ ਦੇ ਨਾਵਲ ਤਿਲਕਣ ਦਾ ਅਗਲਾ ਭਾਗ ਗਿਆਰਾਂ। ਰੌਨ ਨੂੰ ਠੀਕ ਹੋਣ ਨੂੰ ਤਕਰੀਬਨ ਤਿੰਨ ਮਹੀਨੇ ਲੱਗ ਗਏ ਤੇ ਇਸ ਦੌਰਾਨ ਉਸ ਨੂੰ ਹਸਪਤਾਲ ਵੀ ਜਾਣਾ ਪੈਂਦਾ ਸੀ। ਜੈਨਟ ਅਤੇ ਰਿਚੀ ਉਸ ਦਾ ਬੜਾ ਖਿਆਲ ਰੱਖਦੇ ਰਹੇ ਸਨ। ਫਿਰ ਰੌਨ ਰਿਚੀ ਉੱਤੇ ਜ਼ੋਰ ਪਾਉਣ ਲੱਗਿਆ ਕਿ ਉਹਨੂੰ ਜੈਨਟ ਨਾਲ ਵਿਆਹ ਕਰਵਾ ਹੀ ਲੈਣਾ ਚਾਹੀਦਾ ਸੀ, ਪਰ ਰਿਚੀ ਸਾਲ ਦੀ ਉਡੀਕ ਪੂਰੀ ਕਰਨ ਉੱਤੇ ਤੁਲਿਆ ਹੋਇਆ ਸੀ। ਇਸ ਬਾਰੇ ਮੈਂ ਰੋਨ ਨੂੰ ਸਮਝਾਇਆ, "ਓਏ ਤੂੰ ਕਿਉਂ ਫਿਕਰ ਕਰਦਾ ਹੈਂ? ਕੋਈ ਜ਼ਰੂਰੀ ਹੈ ਕਿ ਵਿਆਹ ਤੋਂ ਬਾਅਦ ਤੇਰਾ ਫਿਕਰ ਖਤਮ ਹੋ ਜਾਏਗਾ ਜੈਨਟ ਬਾਰੇ? ਤੂੰ ਇਹ ਵੇਖ ਕਿ ਜੈਨਟ ਰਿਚੀ ਨਾਲ ਕਿੰਨੀ ਖੁਸ਼ ਹੈ। ਵਿਆਹ ਤਾਂ ਬ੍ਰਿਟ ਨੇ ਵੀ ਕਰਵਾਇਆ ਸੀ ਤੇ ਕੀ ਬਣਿਆ ਸੀ?" ਆ ਬਰਾ, ਇਹ ਮੈਂ ਕਦੇ ਸੋਚਿਆ ਹੀ ਨਹੀਂ, ਆਖ ਕੇ ਉਹ ਮੁਸਕਰਾਉਣ ਲੱਗ ਪਿਆ। ਕੁਝ ਹਫ਼ਤਿਆਂ ਬਾਅਦ ਅਸੀਂ ਫਿਰ ਤੋਂ ਸ਼ਾਮ ਨੂੰ ਇਕੱਠੇ ਤੁਰਨਾ ਸ਼ੁਰੂ ਕਰ ਦਿੱਤਾ। ਇਸੇ ਦੌਰਾਨ ਮੈਂ ਉਸ ਨੂੰ ਆਪਣੀ ਉਹ ਕਹਾਣੀ ਸੁਣਾਉਣ ਲਈ ਆਖਿਆ ਜਿਸ ਨੂੰ ਉਹ ਲੂਣਾ ਦੇ ਕਤਲ ਕਰਨ ਨਾਲੋਂ ਵੀ ਵੱਡੀ ਸਮਝਦਾ ਸੀ। ਮੇਰੇ ਇਹ ਆਖਣ ਉੱਤੇ ਹੀ ਉਹ ਝੱਟ ਮੰਨ ਗਿਆ ਤੇ ਦੂਜੇ ਦਿਨ ਸਵੇਰੇ ਅਸੀਂ ਇਕੱਠੇ ਹੋ ਕੇ ਉਸ ਦੇ ਘਰ ਬੈਠ ਗਏ। ਉਸ ਨੇ ਆਪਣੀ ਉਹ ਕਹਾਣੀ ਦੱਸਣ ਲੱਗਿਆਂ ਮੈਨੂੰ ਇਹ ਹਦਾਇਤ ਕੀਤੀ ਕਿ ਮੈਂ ਚੁੱਪ ਰਹਾਂ ਤੇ ਕੋਈ ਸਵਾਲ ਨਾ ਕਰਾਂ। ਲੂਣਾ ਨੂੰ ਮਾਰਨ ਤੋਂ ਬਾਅਦ ਜਦੋਂ ਵੀ ਮੇਰੇ ਅੰਦਰ ਕਦੇ ਪਛਤਾਵੇ ਦਾ ਭਾਵ ਆਉਂਦਾ, ਮੈਂ ਆਪਣੇ ਆਪ ਨੂੰ ਸਹੀ ਕਰਾਰ ਦੇਣ ਦੀ ਕੋਸ਼ਿਸ਼ ਕਰਦਾ ਕਿ ਲੂਣਾ ਨੇ ਮੈਨੂੰ ਧੋਖਾ ਦਿੱਤਾ ਸੀ। ਉਸ ਨੂੰ ਮੈਂ ਇੰਨਾ ਪਿਆਰ ਕੀਤਾ ਸੀ, ਉਸ ਨੂੰ ਸੈੱਟ ਕਰਨ ਲਈ ਮੈਂ ਸਿਰ ਉੱਤੇ ਕੁਝ ਕਰਜ਼ਾ ਵੀ ਚੁੱਕਿਆ ਸੀ, ਪਰ ਉਹਨੂੰ ਜਦੋਂ ਕੋਈ ਆਪਣਾ ਹਾਣੀ ਮਿਲਿਆ ਉਸੇ ਵਕਤ ਉਹਨੇ ਮੇਰਾ ਕੀਤਾ ਭੁਲਾ ਦਿੱਤਾ। ਉਹ ਕਿਵੇਂ ਚਾਰ ਪੰਜ ਸਾਲ ਮੇਰੇ ਨਾਲ ਸੌਂਦੀ ਰਹੀ ਸੀ ਤੇ ਪਿਆਰ ਵਿਖਾਉਂਦੀ ਰਹੀ ਸੀ। ਜੇ ਉਹ ਦਿਲੋਂ ਪਿਆਰ ਕਰਦੀ ਸੀ ਤਦ ਇੰਜ ਕਿਸੇ ਹੋਰ ਮਰਦ ਕਰਕੇ ਮੈਨੂੰ ਕਿਵੇਂ ਇੰਜ ਛੱਡ ਸਕਦੀ ਸੀ? ਸਭ ਵਿਖਾਵਾ ਸੀ ਉਹਦਾ। ਮੈਂ ਇੰਜ ਸੋਚ-ਸੋਚ ਕੇ ਆਪਣੇ ਅੰਦਰ ਉਸ ਪ੍ਰਤੀ ਨਫ਼ਰਤ ਭਰਦਾ ਤਾਂ ਕਿ ਪਛਤਾਵੇ ਵਾਲਾ ਭਾਵ ਮੇਰੇ ਅੰਦਰ ਕੋਈ ਥਾਂ ਨਾ ਬਣਾ ਸਕੇ। ਕਦੇ ਮੈਂ ਵਿੱਕੀ ਵਿੱਚ ਆਪਣੇ ਆਪ ਨੂੰ ਗੁਆ ਲੈਂਦਾ। ਮੈਨੂੰ ਵਿੱਕੀ ਦੇ ਸ਼ਬਦ ਹੁਣ ਵੀ ਯਾਦ ਹਨ ਜੋ ਕਦੇ ਉਹਨੇ ਮੈਨੂੰ ਆਖੇ ਸਨ, ਰੋਹਨ, ਤੇਰੇ ਜਿੰਨਾ ਪਿਆਰ ਮੈਨੂੰ ਕਦੇ ਕਿਸੇ ਨੇ ਨਹੀਂ ਕੀਤਾ। ਸਕੂਲ ਵਿੱਚ ਮੇਰਾ ਦਿਲਕਸ਼ ਪ੍ਰੇਮੀ ਵੀ ਤੇਰੇ ਵਾਂਗ ਮੈਨੂੰ ਪਿਆਰ ਨਹੀਂ ਦੇ ਸਕਿਆ ਕਦੇ। ਪਰ ਵਿੱਕੀ ਬਾਅਦ ਵਿੱਚ ਜੈਨਟ ਦੇ ਕਾਰਨ ਮੇਰੇ ਵੱਲੋਂ ਦੂਰ ਹੋ ਗਈ। ਵਿੱਕੀ ਨੂੰ ਸ਼ਾਇਦ ਇਹ ਲੱਗਣ ਲੱਗ ਪਿਆ ਕਿ ਜੈਨਟ ਪਿੱਛੇ ਮੈਂ ਉਸ ਤੋਂ ਦੂਰ ਚਲਿਆ ਜਾਵਾਂਗਾ। ਸ਼ਾਇਦ ਇਸ ਸੋਚ ਨੇ ਉਸਦੇ ਮੇਰੇ ਪ੍ਰਤੀ ਪਿਆਰ ਵਿੱਚ ਕੋਈ ਤਰੇੜ ਲਿਆ ਦਿੱਤੀ ਹੋਵੇ। ਕਦੇ ਮੈਨੂੰ ਲੱਗਦਾ ਸੀ ਕਿ ਲੂਨਾ ਦੇ ਕਤਲ ਤੋਂ ਬਾਅਦ ਮੈਨੂੰ ਭਾਵੁਕ ਤੌਰ ਤੇ ਵਿੱਕੀ ਨੇ ਬਚਾਇਆ ਸੀ, ਕਿਉਂਕਿ ਮੈਂ ਲੂਨਾ ਨੂੰ ਮਾਰ ਕੇ ਬਹੁਤ ਬੇਚੈਨ ਰਹਿਣ ਲੱਗ ਪਿਆ ਸੀ। ਜਦੋਂ ਵਿੱਕੀ ਆਪਣੀ ਏਅਰ ਹੋਸਟਸ ਦੀ ਨੌਕਰੀ ਤੋਂ ਵਿਹਲੀ ਹੋ ਕੇ ਮੇਰੇ ਕੋਲ ਆਉਂਦੀ, ਉਹ ਮੇਰੇ ਨਾਲ ਹੀ ਚਿਪਕੀ ਰਹਿੰਦੀ ਸੀ। ਇੱਥੋਂ ਤੱਕ ਕਿ ਉਹ ਆਪਣੀ ਧੀ ਬਾਰੇ ਵੀ ਬਹੁਤੀ ਗੱਲ ਨਹੀਂ ਸੀ ਕਰਦੀ ਹੁੰਦੀ। ਸ਼ਾਇਦ ਜਦੋਂ ਉਹ ਨੌਕਰੀ ਉੱਤੇ ਹੁੰਦੀ ਸੀ ਉਦੋਂ ਆਪਣੀ ਧੀ ਨਾਲ ਗੱਲ ਕਰ ਲੈਂਦੀ ਹੋਵੇ ਜਾਂ ਇੱਕ ਅੱਧਾ ਦਿਨ ਆਪਣੀ ਛੁੱਟੀ ਆਪਣੀ ਧੀ ਕੋਲ ਗੁਜ਼ਾਰ ਆਉਂਦੀ ਹੋਵੇ। ਮੈਨੂੰ ਨਹੀਂ ਇਸ ਬਾਰੇ ਕੁਝ ਵੀ ਪਤਾ।
ਪਰ ਇੱਧਰ ਜੈਨਟ ਦੀ ਸਮੱਸਿਆ ਵੱਧਦੀ ਗਈ ਤੇ ਵਿੱਕੀ ਸਾਡੇ ਕੋਲੋਂ ਅੱਕਦੀ ਗਈ। ਸ਼ਾਇਦ ਤਦੇ ਉਹ ਮੇਰੇ ਕੋਲੋਂ ਪਿੱਛੇ ਹਟਣ ਲੱਗ ਪਈ ਹੋਵੇ। ਕੀ ਪਤਾ ਕਿਸੇ ਦੇ ਮਨ ਵਿੱਚ ਕੀ ਆਉਂਦਾ ਤੇ ਕੀ ਜਾਂਦਾ। ਬਲਰਾ, ਮੈਂ ਦੱਸ ਰਿਹਾ ਸੀ ਕਿ ਲੂਨਾ ਦੇ ਕਤਲ ਨੂੰ ਵਿੱਕੀ ਦੇ ਸਾਥ ਅਤੇ ਜੈਨਟ ਦੀ ਸਮੱਸਿਆ ਨੇ ਮੇਰੇ ਉੱਤੇ ਕਦੇ ਭਾਰੂ ਹੋਣ ਹੀ ਨਹੀਂ ਦਿੱਤਾ। ਜਦੋਂ ਮੈਨੂੰ ਇਸ ਗੱਲ ਦਾ ਅਹਿਸਾਸ ਹੋਣ ਲੱਗ ਪਿਆ ਕਿ ਵਿੱਕੀ ਮੇਰੇ ਤੋਂ ਜ਼ਰਾ ਪਿੱਛੇ ਹਟ ਗਈ ਸੀ, ਮੈਂ ਆਪਣਾ ਤਕਰੀਬਨ ਧਿਆਨ ਜੈਨਟ ਉੱਤੇ ਦੇ ਦਿੱਤਾ। ਦਿਨੇ ਯੂਨੀਵਰਸਿਟੀ ਦੇ ਰੁਝੇਵੇਂ ਮੇਰਾ ਦਿਨ ਲੈ ਲੈਂਦੇ ਸੀ ਤੇ ਸੌਣ ਤੀਕ ਜੈਨਟ ਦੀ ਸਮੱਸਿਆ। ਇੰਜ ਇੱਕ ਨਿੱਜੀ ਕਸ਼ਮਕਸ਼ ਵਿੱਚ ਕਈ ਸਾਲ ਲੰਘੇ। ਫਿਰ ਜਦੋਂ ਜੈਨਟ ਠੀਕ ਹੋ ਗਈ ਤੇ ਉਹਨੇ ਸਲੂਨ ਵਾਲਾ ਕੋਰਸ ਕਰ ਲਿਆ, ਤਦ ਮੈਂ ਉਸ ਦਾ ਆਪਣਾ ਸਲੂਨ ਖੋਲ੍ਹਣ ਲਈ ਡਟ ਗਿਆ। ਜਦੋਂ ਜੈਨਟ ਸੈੱਟ ਹੋ ਗਈ, ਉਨੀ ਦਿਨ ਹੀ ਉਹਨੇ ਮਰਦਾਂ ਵੱਲ ਧਿਆਨ ਦਿੱਤਾ, ਕਿਉਂਕਿ ਮੈਂ ਉਸ ਨੂੰ ਇਹ ਸਲਾਹ ਦਿੱਤੀ ਸੀ ਕਿ ਉਹਨੂੰ ਡੇਟਿੰਗ ਕਰ ਲੈਣੀ ਚਾਹੀਦੀ ਸੀ। ਬੱਚੇ ਉਸ ਦੇ ਵੱਡੇ ਹੋ ਰਹੇ ਸਨ। ਉਹਨੇ ਇੱਕ ਦੋ ਬੰਦਿਆਂ ਨਾਲ ਡੇਟਿੰਗ ਕੀਤੀ ਤੇ ਮੇਰੇ ਨਾਲ ਉਹਨਾਂ ਮਰਦਾਂ ਬਾਰੇ ਵਿਚਾਰਿਆ ਵੀ, ਪਰ ਉਹਨੇ ਉਹ ਆਪ ਹੀ ਨਾ ਪਸੰਦ ਕਰ ਦਿੱਤੇ। ਇੰਜ ਕੁਝ ਵਕਤ ਹੋਰ ਲੰਘ ਗਿਆ। ਫਿਰ ਇੱਕ ਡੈਨੀਅਲ ਨਾਮ ਦੇ ਕਾਰ ਮਕੈਨਿਕ ਨੇ ਜੈਨਟ ਨਾਲ ਜੁੜਨ ਦੀ ਕੋਸ਼ਿਸ਼ ਕੀਤੀ। ਜੈਨਟ ਉਸ ਨਾਲ ਬਾਰ ਵਿੱਚ ਇੱਕ ਦੋ ਵਾਰ ਗਈ ਤੇ ਉਹਨੇ ਜੋ ਹਰਕਤਾਂ ਬਾਰ ਵਿੱਚ ਕੀਤੀਆਂ ਉਹ ਸਭ ਅਨਪੜ੍ਹਾਂ ਵਰਗੀਆਂ ਹੋਣ ਕਰਕੇ ਤੇ ਉਸ ਦੀ ਘਟੀਆ ਸ਼ਬਦਾਵਲੀ ਕਰਕੇ ਜੈਨਟ ਉਸ ਤੋਂ ਪਾਸੇ ਹਟਣ ਲੱਗ ਪਈ। ਇਸ ਬਾਰੇ ਜੈਨਟ ਨੇ ਕਦੇ ਮੇਰੇ ਕੋਲ ਸ਼ੁਰੂ ਵਿੱਚ ਗੱਲ ਨਹੀਂ ਸੀ ਕੀਤੀ। ਹਾਂ, ਉਸ ਬਾਰੇ ਜੈਨਟ ਨੇ ਮੈਨੂੰ ਬਾਅਦ ਵਿੱਚ ਦੱਸਿਆ ਕਿ ਇੱਕ ਵਾਰ ਉਹ ਬਾਰ ਵਿੱਚ ਇਕੱਲੀ ਹੀ ਗਈ ਸੀ। ਉਦੋਂ ਡੈਨੀਅਲ ਉਸ ਨੂੰ ਮਿਲ ਗਿਆ ਅਤੇ ਬਹੁਤ ਨਿਮਰ ਹੋ ਕੇ ਉਸਨੇ ਆਪਣੀ ਬਦਤਮੀਜ਼ੀ ਦੀ ਮਾਫੀ ਵੀ ਮੰਗੀ ਸੀ। ਫਿਰ ਉਹਨੇ ਜੈਨਟ ਨੂੰ ਬੇਨਤੀ ਕੀਤੀ ਕਿ ਸਿਰਫ ਇੱਕ ਮੌਕਾ ਉਸ ਨੂੰ ਉਹ ਫਿਰ ਦੇਵੇ। ਜੈਨਟ ਜਜ਼ਬਾਤੀ ਕੁੜੀ ਹੈ, ਉਹ ਮੰਨ ਗਈ। ਇੰਜ ਦੋ ਕੁ ਹਫ਼ਤੇ ਉਹ ਬਾਰ ਵਿੱਚ ਇੱਕ ਦੂਜੇ ਨੂੰ ਮਿਲਦੇ ਰਹੇ। ਇੱਕ ਦਿਨ ਰਾਤ ਨੂੰ ਜਦੋਂ ਜੈਨਟ ਬਾਰ ਤੋਂ ਬਾਹਰ ਨਿਕਲ ਘਰ ਆਉਣ ਲਈ ਕਾਰ ਸਟਾਰਟ ਕਰਨ ਲੱਗੀ, ਤਦ ਉਸ ਦੀ ਕਾਰ ਨਾ ਚੱਲੀ। ਉਸ ਮਕੈਨਿਕ ਨੇ ਕਿਹਾ ਕਿ ਉਹ ਜੈਨਟ ਨੂੰ ਉਸਦੇ ਘਰ ਛੱਡ ਆਏਗਾ ਤੇ ਦੂਸਰੇ ਦਿਨ ਸਵੇਰੇ ਉਹਦੀ ਕਾਰ ਨੂੰ ਆਪ ਹੀ ਸਵਾਰ ਹੋ ਕੇ ਉਸਦੇ ਘਰ ਛੱਡ ਆਏਗਾ। ਫਿਰ ਉਹ ਸਿੱਧਾ ਜੈਨਟ ਨੂੰ ਆਪਣੇ ਘਰ ਲੈ ਗਿਆ, ਕਿਉਂਕਿ ਉਸਨੇ ਜੈਨਟ ਨੂੰ ਕਿਹਾ, ਮੇਰਾ ਨਿੱਕਾ ਬਾਲ ਆਪਣੀ ਮਾਂ ਕੋਲੋਂ ਮੈਨੂੰ ਮਿਲਣ ਆਇਆ ਹੋਇਆ ਜੋ ਮਸੀਂ ਸੱਤ ਸਾਲ ਦਾ ਹੈ। ਇਸ ਵਕਤ ਉਹ ਘਰ ਵਿੱਚ ਇਕੱਲਾ ਹੈ, ਇਸ ਲਈ ਮੈਂ ਉਹਨੂੰ ਪਹਿਲਾਂ ਘਰ ਵੇਖ ਲਵਾਂ ਤੇ ਫਿਰ ਮੈਂ ਤੈਨੂੰ ਤੇਰੇ ਘਰ ਛੱਡ ਆਵਾਂਗਾ। ਜੈਨਟ ਉਸਦੇ ਘਰ ਜਾਣਾ ਮੰਨ ਗਈ। ਘਰ ਜਾ ਕੇ ਉਸਦੇ ਫੈਮਿਲੀ ਰੂਮ ਵਿੱਚ ਬੈਠ ਗਈ। ਉਸ ਮਕੈਨਿਕ ਨੇ ਆਪਣੇ ਬਾਲ ਨੂੰ ਵੇਖਿਆ ਤੇ ਜੈਨਟ ਨੂੰ ਦੱਸਿਆ ਕਿ ਉਹ ਸੁੱਤਾ ਪਿਆ ਹੈ। ਜੈਨਟ ਆਪਣੇ ਘਰ ਜਾਣ ਲਈ ਉੱਠ ਖੜੀ ਹੋਈ, ਪਰ ਧੱਕੇ ਨਾਲ ਜੈਨਟ ਨੂੰ ਆਪਣੇ ਕਮਰੇ ਵਿੱਚ ਲੈ ਗਿਆ ਤੇ ਉਸਦੇ ਕੱਪੜੇ ਉਤਾਰਨ ਲੱਗ ਪਿਆ। ਜੈਨਟ ਬੜਾ ਅੜੀ ਤੇ ਉਸ ਨਾਲ ਝਗੜੀ, ਪਰ ਉਹ ਉਸ ਨੂੰ ਛੱਡ ਹੀ ਨਹੀਂ ਸੀ ਰਿਹਾ। ਅਖੀਰ ਨੂੰ ਜੈਨਟ ਨਾਲ ਉਸਨੇ ਜ਼ਬਰਦਸਤੀ ਕੀਤੀ। ਜੈਨਟ ਰੋਣ ਲੱਗ ਪਈ ਤੇ ਉੱਥੇ ਪਈ ਨੂੰ ਉਹ ਜੈਨਟ ਨੂੰ ਮਨਾਉਣ ਲੱਗ ਪਿਆ, ਇਹ ਆਖ ਕੇ, ਮੈਂ ਓਪਰਾ ਨਹੀਂ ਤੇ ਮੈਨੂੰ ਤੇਰੇ ਨਾਲ ਪਿਆਰ ਹੈ, ਤੂੰ ਗਲਤ ਨਾ ਸਮਝ।
ਮੈਂ ਮੁਆਫੀ ਮੰਗਦਾ ਤੇਰੇ ਕੋਲੋਂ ਕਿ ਮੈਂ ਜ਼ਰਾ ਬੇਕਾਬੂ ਹੋ ਗਿਆ, ਵਗੈਰਾ ਵਗੈਰਾ। ਸਵੇਰ ਦੇ ਤਿੰਨ ਵਜੇ ਉਹ ਜੈਨਟ ਨੂੰ ਉਹਦੇ ਘਰ ਛੱਡ ਗਿਆ। ਜੈਨਟ ਫਿਰ ਪੁਲਿਸ ਕੋਲ ਗਈ? ਮੈਂ ਪੁੱਛਿਆ। ਨਹੀਂ, ਉਹਨੇ ਸੋਚਿਆ ਜੋ ਹੋ ਗਿਆ ਸੋ ਹੋ ਗਿਆ, ਪਰ ਉਹ ਅੰਦਰੋਂ ਬੜੀ ਜ਼ਲੀਲ ਮਹਿਸੂਸ ਕਰਨ ਲੱਗੀ। ਉਹਨੇ ਡੈਨੀਅਲ ਨੂੰ ਕਾਲ ਕਰਕੇ ਸਾਫ਼ ਆਖ ਦਿੱਤਾ ਕਿ ਉਸ ਦੀ ਕਾਰ ਨੂੰ ਹੱਥ ਨਾ ਲਾਵੇ, ਕਿਉਂਕਿ ਉਹ ਆਪ ਹੀ ਕਾਰ ਨੂੰ ਸਵਾਰ ਲਵੇਗੀ। ਪਰ ਉਹ ਤਾਂ ਕਾਰ ਨੂੰ ਪਹਿਲਾਂ ਹੀ ਸਵਾਰਨ ਲੈ ਗਿਆ ਸੀ ਤੇ ਸ਼ਾਮ ਨੂੰ ਉਸਨੇ ਜੈਨਟ ਨੂੰ ਉਹਦੀ ਕਾਰ ਲਿਆ ਕੇ ਦੇ ਦਿੱਤੀ। ਜੈਨਟ ਨੇ ਪੈਸੇ ਪੁੱਛੇ, ਪਰ ਉਸਨੇ ਲੈਣ ਤੋਂ ਇਨਕਾਰ ਕੀਤਾ, ਇਹ ਆਖ ਕੇ ਕਿ ਜੈਨਟ ਉਸਦਾ ਪਰਿਵਾਰ ਸੀ। ਇਸ ਗੱਲ ਨੇ ਜੈਨਟ ਨੂੰ ਹੋਰ ਭੜਕਾ ਦਿੱਤਾ ਤੇ ਉਹਨੇ ਉਸ ਨੂੰ ਘਰੋਂ ਬਾਹਰ ਨਿਕਲਣ ਲਈ ਆਖ ਦਿੱਤਾ। ਕੁਝ ਦਿਨ ਬਾਅਦ ਡੈਨੀਅਲ ਨੇ ਜੈਨਟ ਨੂੰ ਇੱਕ ਸੀਡੀ ਮੇਲ ਰਾਹੀਂ ਘੱਲੀ ਤੇ ਸੁਨੇਹਾ ਵੀ ਘੱਲਿਆ ਕਿ ਉਹ ਸੀਡੀ ਜ਼ਰੂਰ ਵੇਖੇ, ਇਹ ਜਾਣਨ ਲਈ ਕਿ ਉਹ ਉਹਨੂੰ ਕਿੰਨਾ ਚਾਹੁੰਦਾ ਹੈ। ਉਸ ਸੀਡੀ ਵਿੱਚ ਉਹ ਪਲ ਜਿਸ ਵਿੱਚ ਜੈਨਟ ਡੈਨੀਅਲ ਨੂੰ ਨਾ ਨਾ ਕੁੱਤੇ ਛੱਡ ਦੇ ਮੈਨੂੰ ਆਖ ਰਹੀ ਸੀ, ਰਿਕਾਰਡ ਨਹੀਂ ਸੀ। ਸ਼ਾਇਦ ਉਹਨੇ ਉਹ ਹਿੱਸੇ ਕੱਟ ਦਿੱਤੇ ਹੋਣ, ਬਲਕਿ ਉਸ ਵਿੱਚ ਸਿਰਫ ਉਹ ਹਿੱਸਾ ਹੀ ਸੀ ਜਿਸ ਵਿੱਚ ਉਹ ਆਪਣੀ ਹਵਸ ਪੂਰੀ ਕਰ ਰਿਹਾ ਸੀ। ਸੀਡੀ ਨੂੰ ਵੇਖ ਕੇ ਜੈਨਟ ਨੇ ਆਪਣੇ ਆਪ ਨੂੰ ਬਹੁਤ ਜ਼ਲੀਲ ਮਹਿਸੂਸ ਕੀਤਾ। ਕਈ ਦਿਨ ਉਹ ਮੈਨੂੰ ਮਿਲਣ ਆਈ, ਪਰ ਜਦੋਂ ਆਈ ਤਦ ਮੈਂ ਉਸ ਨੂੰ ਬਹੁਤ ਉਦਾਸ ਤੇ ਚੁੱਪਚਾਪ ਵੇਖਿਆ। ਮੈਂ ਉਸ ਨੂੰ ਕਿਹਾ ਕਿ ਵੇਖ, ਤੇਰੀ ਮਾਂ ਵੀ ਮੈਂ ਹਾਂ ਤੇ ਤੇਰਾ ਪਿਓ ਵੀ ਮੈਂ। ਤੇਰੀ ਜੋ ਵੀ ਸਮੱਸਿਆ ਹੈ ਉਹ ਤੈਨੂੰ ਦੱਸਣੀ ਪਵੇਗੀ ਮੈਨੂੰ। ਉਹ ਕੋਈ ਦੱਸੇ ਹੀ ਨਾ। ਬਹੁਤ ਦਿਨਾਂ ਬਾਅਦ ਉਸਨੇ ਰੋ ਰੋ ਕੇ ਆਪਣੇ ਨਾਲ ਹੋਈ ਜ਼ਬਰਦਸਤੀ ਬਾਰੇ ਮੈਨੂੰ ਦੱਸਿਆ। ਫਿਰ ਰੌਨ ਚੁੱਪ ਕਰ ਗਿਆ। ਮੈਂ ਉਹਨੂੰ ਪੁੱਛਿਆ, ਫਿਰ ਰੌਨ? ਉਹ ਗੱਲਾਂ ਯਾਦ ਕਰਕੇ ਮੇਰੇ ਅੰਦਰ ਹੁਣ ਵੀ ਗੁੱਸੇ ਦੇ ਤੂਫਾਨ ਆਉਂਦੇ ਨੇ। ਮੈਂ ਕੁਝ ਵੀ ਕੀਤਾ ਜ਼ਿੰਦਗੀ ਵਿੱਚ ਬਲਰਾ, ਪਤਾ ਨਹੀਂ ਕਿੰਨੀਆਂ ਔਰਤਾਂ ਨਾਲ ਬਿਸਤਰ ਸਾਂਝਾ ਕੀਤਾ, ਪਰ ਕਦੇ ਵੀ ਤੇ ਕਿਸੇ ਵੀ ਕੁੜੀ ਨਾਲ ਮੈਂ ਜ਼ਬਰਦਸਤੀ ਨਹੀਂ ਕੀਤੀ। ਜੇ ਕਿਸੇ ਔਰਤ ਨੇ ਆਖ ਦਿੱਤਾ ਨਾ, ਮੈਂ ਪਿੱਛੇ ਹਟ ਜਾਂਦਾ ਰਿਹਾ ਸੀ। ਮੈਂ ਇੱਕ ਘਟਨਾ ਦੱਸਦਾ ਇਸੇ ਪ੍ਰਸੰਗ ਵਿੱਚ। ਮੈਂ ਸ਼ਾਮ ਨੂੰ ਇੱਕ ਰੈਸਟੋਰੈਂਟ ਵਿੱਚ ਕੰਮ ਕਰਦਾ ਸੀ। ਉਦੋਂ ਪੜ੍ਹਾਈ ਲਈ ਇੰਜ ਕੰਮ ਕਰਕੇ ਪੈਸੇ ਜੋੜੀਦੇ ਸੀ। ਰਾਤ ਨੂੰ ਇੱਕ ਕੁੜੀ ਜੋ ਮੇਰੇ ਨਾਲ ਕੰਮ ਕਰਦੀ ਸੀ ਦੀ ਕਾਰ ਜਵਾਬ ਦੇ ਗਈ। ਰਾਤ ਦੇ ਗਿਆਰਾਂ ਵੱਜ ਚੁੱਕੇ ਸੀ। ਉਹਨੂੰ ਮੈਂ ਆਪਣੇ ਨਾਲ ਆਪਣੇ ਅਪਾਰਟਮੈਂਟ ਨੂੰ ਲੈ ਗਿਆ, ਕਿਉਂਕਿ ਰਾਤ ਨੂੰ ਉਹ ਕਿੱਥੇ ਜਾਂਦੀ। ਮੇਰੇ ਕੋਲ ਇੱਕ ਬੈੱਡ ਸੀ, ਬਸ ਅਸੀਂ ਉਸ ਬੈੱਡ ਉੱਤੇ ਪੈ ਗਏ। ਕੁਝ ਚਿਰ ਬਾਅਦ ਮੈਂ ਉਸ ਦੇ ਸਰੀਰ ਤੇ ਜਦੋਂ ਹੱਥ ਫੇਰਨ ਲੱਗ ਪਿਆ, ਉੱਠ ਖੜ੍ਹੀ ਹੋਈ ਤੇ ਬੋਲੀ, ਇਹ ਗਲਤ ਹੈ, ਮੈਂ ਹੁਣੇ ਵਾਪਸ ਚਲੇ ਜਾਂਦੀ ਹਾਂ, ਜਿੱਥੇ ਵੀ ਜਾਵਾਂ। ਤੂੰ ਮੇਰੀ ਸਮੱਸਿਆ ਦਾ ਲਾਭ ਉਠਾ ਰਿਹਾ। ਮੈਂ ਉਸ ਤੋਂ ਮਾਫੀ ਮੰਗੀ, ਉਹਨੂੰ ਬੈੱਡ ਉੱਤੇ ਪਵਾਇਆ ਤੇ ਆਪ ਸੋਫੇ ਤੇ ਪੈ ਗਿਆ। ਫਿਰ ਮੈਂ ਆਪਣੇ ਗੰਦੇ ਮਨ ਉਸ ਦੇ ਸਾਹਮਣੇ ਹੀ ਗਾਲਾਂ ਕੱਢੀਆਂ। ਸਵੇਰੇ ਉਹ ਬਿਲਕੁਲ ਮੇਰੇ ਨਾਲ ਠੀਕ ਹੋ ਗਈ ਤੇ ਜਿੰਨਾ ਚਿਰ ਅਸੀਂ ਇਕੱਠੇ ਕੰਮ ਕੀਤਾ, ਉਹ ਮੈਨੂੰ ਬੜਾ ਚੰਗਾ ਬੰਦਾ ਸਮਝਦੀ ਰਹੀ। ਉਸ ਕੁੜੀ ਨੂੰ ਪਤਾ ਸੀ ਕਿ ਉਹ ਕੁਝ ਨਹੀਂ ਸੀ ਕਰ ਸਕਦੀ ਉਸ ਰਾਤ, ਪਰ ਮੈਂ ਜ਼ਬਰਦਸਤੀ ਨੂੰ ਸ਼ੁਰੂ ਤੋਂ ਹੀ ਗਲਤ ਮੰਨਦਾ ਆਇਆ ਹਾਂ। ਇਹ ਇੰਜ ਹੁੰਦਾ ਜਿਵੇਂ ਕਿਸੇ ਨੂੰ ਚੁਰਾਹੇ ਵਿੱਚ ਨੰਗਾ ਕਰ ਦਿੱਤਾ ਜਾਵੇ। ਹੁਣ ਜਦੋਂ ਮੈਨੂੰ ਪਤਾ ਲੱਗਿਆ ਕਿ ਮੇਰੀ ਆਪਣੀ ਧੀ ਨਾਲ ਕਿਸੇ ਨੇ ਜ਼ਬਰਦਸਤੀ ਕੀਤੀ, ਮੈਨੂੰ ਬਰਦਾਸ਼ਤ ਕਰਨਾ ਔਖਾ ਹੋ ਗਿਆ। ਮੇਰੇ ਅੰਦਰ ਇਹ ਖਿਆਲ ਭਾਰੂ ਹੋਣ ਲੱਗ ਪਿਆ ਕਿ ਉਹ ਡੈਨੀਅਲ ਮਕੈਨਿਕ ਹੋਰਾਂ ਕੁੜੀਆਂ ਨਾਲ ਵੀ ਇੰਜ ਕਰਦਾ ਹੋਵੇਗਾ। ਉਸਨੇ ਆਪਣੇ ਕਮਰੇ ਵਿੱਚ ਇੱਕ ਕੈਮਰਾ, ਜਿਸ ਨਾਲ ਇਹ ਸਭ ਕੁਝ ਰਿਕਾਰਡ ਹੁੰਦਾ ਸੀ, ਕਿਉਂ ਲਾਇਆ ਸੀ? ਕੁੜੀਆਂ ਦਾ ਲਾਭ ਉਠਾਉਣ ਲਈ ਤੇ ਬਾਅਦ ਵਿੱਚ ਉਹਨਾਂ ਨੂੰ ਜ਼ਲੀਲ ਕਰਨ ਲਈ? ਕੁੱਤਾ ਸੂਰ। ਮੈਂ ਉਹਨੂੰ ਕਿਹਾ, ਤੂੰ ਕਿਹਾ ਉਹ ਪਹਿਲਾਂ ਵਿਆਹ ਹੋਇਆ ਸੀ ਤੇ ਫਿਰ ਤਲਾਕ ਹੋ ਗਿਆ ਤੇ ਹੋ ਸਕਦਾ ਇੰਜ ਹੀ ਕੈਮਰਾ ਉਹਨਾਂ ਦੋਨਾਂ ਮੀਆਂ ਬੀਬੀ ਨੇ ਆਪਣੇ ਬੈੱਡਰੂਮ ਵਿੱਚ ਲਾ ਰੱਖਿਆ ਹੋਵੇ। ਰੌਨ ਜਰਾ ਉੱਚੀ ਆਵਾਜ਼ ਵਿੱਚ ਬੋਲਿਆ, ਕੀ ਤੂੰ ਉਹਨੂੰ ਜਾਣਦਾ? ਉਸ ਬੰਦੇ ਨੇ ਮੇਰੀ ਧੀ ਨਾਲ ਜ਼ਬਰਦਸਤੀ ਕੀਤੀ ਤੇ ਉਸਦੇ ਕਮਰੇ ਵਿੱਚ ਲਾਏ ਹੋਏ ਕੈਮਰੇ ਦੇ ਕਾਰਨ ਤੂੰ ਮੈਨੂੰ ਦੱਸਦਾ ਫਿਰਦਾ? ਮੈਂ ਇਹ ਤਾਂ ਕਿਹਾ ਹੈ ਕਿਉਂਕਿ ਮੈਂ ਤੇ ਮੇਰੀ ਪਤਨੀ ਨੇ ਇੰਜ ਇੱਕ ਵਾਰ ਕੀਤਾ ਸੀ। ਮੈਂ ਹਲਕਾ ਮੁਸਕਰਾ ਪਿਆ। ਬਲਰਾ, ਤੂੰ ਵੀ ਪਾਗਲ ਹੈ। ਗੱਲ ਗੰਭੀਰ ਚੱਲ ਰਹੀ ਹੈ। ਉਸ ਬੰਦੇ ਨੇ ਮੇਰੀ ਧੀ ਨਾਲ ਜ਼ਬਰਦਸਤੀ ਕੀਤੀ ਤੇ ਤੂੰ ਆਪਣੀ ਫਜ਼ੂਲ ਕਹਾਣੀ ਪਾ ਕੇ ਮੁਸਕਰਾ ਰਿਹਾ। ਮੈਨੂੰ ਇਹ ਗੱਲ ਤੈਨੂੰ ਨਹੀਂ ਸੀ ਦੱਸਣੀ ਚਾਹੀਦੀ ਬਲਰਾ, ਇਹ ਮੇਰੀ ਗਲਤੀ ਹੈ। ਉਹ ਗਲਤੀ ਮਾਫ ਕਰ ਦੇ ਰੌਨ, ਇਹ ਮੇਰੇ ਕੋਲੋਂ ਐਵੇਂ ਨਿਕਲ ਗਿਆ। ਤੂੰ ਕਹਾਣੀ ਜਾਰੀ ਰੱਖ, ਮੈਂ ਹੁਣ ਤੋਂ ਇੰਜ ਨਹੀਂ ਕਰਦਾ। ਮੈਂ ਤਰਲੇ ਨਾਲ ਰੌਨ ਨੂੰ ਆਖਿਆ। ਨਹੀਂ, ਹੁਣ ਨਹੀਂ, ਉਂਝ ਵੀ ਦੁਪਹਿਰ ਹੋਣ ਵਾਲੀ ਹੈ, ਮੇਡ ਨੇ ਆ ਕੇ ਖਾਣਾ ਬਣਾਉਣਾ ਹੈ, ਕੱਲ੍ਹ ਸਹੀ। ਇਹ ਆਖ ਕੇ ਰੌਨ ਚੁੱਪ ਕਰ ਗਿਆ। ਓਏ ਸ਼ਾਮ ਨੂੰ ਦੱਸ ਦੇਈਂ ਰੌਨ, ਮੈਂ ਫਿਰ ਕਿਹਾ। ਉਹ ਜਦੋਂ ਮੇਡ ਚਲੀ ਜਾਏਗੀ ਤੇ ਜੈਨਟ ਮਿਲ ਕੇ ਮੁੜ ਜਾਵੇਗੀ। ਮੈਂ ਬੜੀ ਨਿਮਰਤਾ ਨਾਲ ਕਿਹਾ। ਨਹੀਂ ਨਹੀਂ, ਅੱਜ ਨਹੀਂ, ਫਿਰ ਦੱਸ ਦਿਆਂਗਾ। ਬਲਰਾਜ, ਤੂੰ ਮੇਰਾ ਮੂਡ ਹੀ ਖਰਾਬ ਕਰ ਦਿੱਤਾ। ਰੌਨ ਬੜਾ ਮਾਯੂਸ ਨਜ਼ਰ ਆ ਰਿਹਾ ਸੀ। ਉਸ ਦਿਨ ਮੇਰੇ ਜ਼ੋਰ ਦੇਣ ਤੇ ਵੀ ਰੌਨ ਕੁਝ ਵੀ ਦੱਸਣਾ ਨਾ ਮੰਨਿਆ ਤੇ ਆਪਣੀ ਕਹਾਣੀ ਦੱਸਣੀ ਉਸਨੇ ਫਿਰ ਮੁਲਤਵੀ ਕਰ ਦਿੱਤੀ। ਮੈਨੂੰ ਆਪਣੇ ਆਪ ਤੇ ਗੁੱਸਾ ਵੀ ਆਉਣ ਲੱਗ ਪਿਆ ਕਿ ਮੈਨੂੰ ਕੈਮਰੇ ਵਾਲੀ ਗੱਲ ਉੱਤੇ ਬੋਲਣ ਦੀ ਭਲਾ ਕੀ ਲੋੜ ਸੀ। ਬਾਕੀ ਅਗਲੇ ਕਾਂਡ ਵਿੱਚ।